ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ। ਤੇ ਲਓ ਜੀ, ਅੱਜ ਆਰਡਰ ਭੁਗਤਾਉਣ ਆਇਆ ਦਸੂਹੇ, ਦਸੂਹੇ ਦੇ ਬਿਲਕੁਲ ਲਾਗੇ ਹਮਜਾ ਮੋੜ, ਹਮਜਾ ਮੋੜ ਤੇ ਆਪਾਂ ਖੜ੍ਹੇ ਹਾਂ ਜੀ। ਤੇ ਇੱਥੇ ਆ ਰਹੇ ਮੈਡਮ ਜੀ, ਜਿਨ੍ਹਾਂ ਨੇ ਸਾਨੂੰ ਆਰਡਰ ਦਿੱਤਾ ਜੀ। ਪੰਜ ਛੇ ਜੋੜੇ ਦਾ ਉਹਨਾਂ ਆਰਡਰ ਦਿੱਤਾ ਵੇ। ਤੇ ਮੈਂ ਇੱਥੇ ਗ੍ਰੈਂਡ ਰਿਜ਼ੋਰਟ ਦੇ ਸਾਹਮਣੇ ਖੜ੍ਹਾ ਤੇ ਇਹ ਹਮਜਾ ਮੋੜ ਹੀ ਤਕਰੀਬਨ। ਤੇ ਇੱਥੇ ਮੈਡਮ ਜੀ ਆਉਣਗੇ ਤੇ ਉਹਨਾਂ ਨੂੰ ਸੌਦਾ ਆਪਾਂ ਦੇ ਕੇ ਜਾਵਾਂਗੇ। ਤੇ ਅੱਜ ਦਾ ਆਰਡਰ ਜਿਹੜਾ ਬਹੁਤ ਵਧੀਆ ਰਿਹਾ ਜੀ। ਹਮਜਾ ਮੋੜ ਦਸੂਹਾ, ਆਪਾਂ ਮੋੜ ਤੇ ਖੜ੍ਹੇ ਹਾਂ, ਸਾਹਮਣੇ ਸਕੂਲ ਏ ਤੇ ਨਾਲ ਹੀ ਮੇਰੀ ਬੈਕ ਸਾਈਡ ਤੇ ਹੈਗਾ ਜੀ ਗ੍ਰੈਂਡ ਰਿਜ਼ੋਰਟ, ਜਿਹੜਾ ਰਿਜ਼ੋਰਟ ਜੀ, ਆਹ ਬੋਰਡ ਲੱਗਾ ਗ੍ਰੈਂਡ ਰਿਜ਼ੋਰਟ ਦਾ। ਤਾਂ ਇੱਥੇ ਸਾਡੇ ਕਸਟਮਰ ਭੈਣ ਜੀ ਆ ਰਹੇ ਆ, ਜਿਨ੍ਹਾਂ ਨੇ ਸਾਨੂੰ ਆਰਡਰ ਜਿਹੜਾ ਲਿਖਾਇਆ ਹੋਇਆ, ਤੇ ਉਹ ਥੋੜ੍ਹੇ ਹੀ ਸਮੇਂ ਵਿੱਚ, ਅੱਧੇ ਇੱਕ ਮਿੰਟ ਤੱਕ, ਮਿੰਟ ਤੱਕ ਇੱਥੇ ਪਹੁੰਚਣ ਵਾਲੇ, ਤੇ ਮੈਂ ਉਹਨਾਂ ਦੀ ਵੇਟ ਕਰ ਰਿਹਾ। ਇਸ ਕਰਕੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ 9855300769 ਤੇ ਫੋਨ ਕਰੋ। ਅਸੀਂ ਤੁਹਾਡੇ ਪਿੰਡ ਆਵਾਂਗੇ, ਤੁਹਾਨੂੰ ਦੇ ਕੇ ਜਾਵਾਂਗੇ ਵਧੀਆ ਵਧੀਆ ਬੈੱਡ ਸ਼ੀਟਾਂ ਤੇ ਗੱਦਿਆਂ ਦੇ ਕਵਰ ਤੇ ਤਲਾਈਆਂ ਦੇ ਕਵਰ, ਠੀਕ ਹੈ ਜੀ। ਤੇ ਬਾਕੀ ਹੈਂਡਲੂਮ ਦਾ ਕੋਈ ਵੀ ਸਮਾਨ ਤੁਸੀਂ ਲੈਣਾ ਹੋਵੇ ਤੇ ਤੁਸੀਂ ਲੈ ਸਕਦੇ ਜੀ। ਲਓ ਜੀ, ਚੰਦ ਕੁ ਮਿੰਟਾਂ ਵਿੱਚ ਮੈਡਮ ਜੀ ਇੱਥੇ ਪਹੁੰਚ ਰਹੇ ਆ। ਤੁਸੀਂ ਵੀਡੀਓ 'ਚ ਵੀ ਦੇਖੋਗੇ, ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ ਤੁਸੀਂ ਕਾਲ ਸਾਨੂੰ ਕਰ ਸਕਦੇ ਹੋ। ਤੇ ਸਪੈਸ਼ਲ ਟ੍ਰੈਂਡ ਚੱਲ ਰਿਹਾ ਬੈੱਡ ਸ਼ੀਟਾਂ ਦਾ ਤੇ ਮੰਜਾ ਕਵਰ ਦਾ, ਠੀਕ ਹੈ ਜੀ। ਬਾਕੀ ਸਾਰੇ ਸਮਾਨ ਸਾਡੇ ਕੋਲ ਹੁੰਦਾ ਵੇ। ਹੋਰ ਵੀ ਤੁਹਾਨੂੰ ਸਮਾਨ ਕਿਸੇ ਦੀ ਜ਼ਰੂਰਤ ਹੁੰਦੀ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਤੇ ਅੱਜ ਦਾ ਜਿਹੜਾ ਆਰਡਰ ਜਿਹੜਾ ਹਮਜਾ ਮੋੜ ਦਸੂਹਾ ਉੱਥੇ ਭੁਗਤਾਉਣ ਆਪਾਂ ਆਏ ਹਾਂ। ਤੇ ਇੱਥੇ ਮੈਡਮ ਜੀ ਇੱਥੇ ਆਉਣਗੇ ਕੁਝ ਕੁ ਮਿੰਟਾਂ ਵਿੱਚ, ਤੁਹਾਡੇ ਸਾਹਮਣੇ ਉਹ ਆਣ। ਲਓ ਜੀ, ਮੈਡਮ ਜੀ ਆ ਚੁੱਕੇ ਆ, ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਇੱਥੋਂ ਆਰਡਰ ਭੁਗਤਾ ਕੇ ਹੁਣ ਆਪਾਂ ਇੱਥੋਂ ਵਾਪਸ ਮੁੜਾਂਗੇ ਜੀ, ਤੇ ਜਾਣੀ ਕਿ ਮੁੜ ਚੁੱਕੇ ਹਾਂ। ਤੇ ਇਸ ਵੇਲੇ ਅਸੀਂ ਮਿਆਣੀ ਅੱਡੇ ਵਿੱਚੋਂ ਦੀ ਕ੍ਰੋਸ ਕਰ ਰਹੇ ਹਾਂ ਜੀ। ਆਰਡਰ ਜਿਹੜਾ ਬਹੁਤ ਵਧੀਆ ਰਿਹਾ ਜੀ। ਅੱਜ ਦਾ ਆਰਡਰ ਹਮਜਾ ਮੋੜ ਦਸੂਹਾ ਤੇ ਭੁਗਤਾ ਕੇ ਆਪਾਂ ਮਿਆਣੀ ਅੱਡੇ ਥਾਂ ਦੀ ਆਪਾਂ ਐਂਟਰ ਕਰ ਚੁੱਕੇ ਹਾਂ। ਤੇ ਬਾਕੀ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤਾਂ 9855300769 ਤੇ ਕਾਲ ਕਰੋ ਜੀ। ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ। ਸਪੈਸ਼ਲ ਟ੍ਰੈਂਡ ਮੰਜਿਆਂ ਦੇ ਕਵਰ ਤੇ ਗੱਦਿਆਂ ਦਾ ਕਵਰ ਤੇ ਬੈੱਡ ਸ਼ੀਟਾਂ ਜਿਹੜੀਆਂ ਚੱਲ ਰਹੀਆਂ ਜੀ। ਤੁਸੀਂ ਵੀ ਕਾਲ ਕਰਕੇ ਕੋਈ ਆਰਡਰ ਕਰਨਾ ਹੋਵੇ ਤੇ ਕਰ ਸਕਦੇ ਹੋ ਜੀ। ਸਾਡਾ ਯੂਟਿਊਬ ਚੈਨਲ ਹੈ ਜੀ ਤਰਲੋਕ ਸੁਰੇਖਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਜਿਹੜਾ ਵੀਰ ਭਰਾ ਭੈਣ ਸਾਡੀ ਵੀਡੀਓ ਨੂੰ ਲਾਈਕ ਕਰੇ, ਕਮੈਂਟ ਕਰੇ, ਸ਼ੇਅਰ ਕਰੇ, ਉਹਨੂੰ ਪੂਰੀ ਡਿਸਕਾਊਂਟ ਦਿੱਤੀ ਜਾਵੇਗੀ ਜੀ। ਧੰਨਵਾਦ।